ਆਹ ਡਰਾਈਵਰ ਬਾਈ ਦੇਖ ਲਓ PRTC ਦਾ, ਕਿਵੇਂ ਰੋਂਗ ਸਾਈਡ ਲਈ ਆਉਂਦਾ ਸੀ, ਰੋਂਗ ਸਾਈਡ ਲਈ ਆਉਂਦਾ ਸੀ, ਕਿਉਂਕਿ ਸਵਾਰੀਆਂ ਦੀ ਜਿਹੜੀ ਜਾਨ ਆ ਉਹ ਜੋਖਮ ਦੇ ਵਿੱਚ ਪਾਈ ਆਉਂਦਾ ਸੀ। ਦੇਖ ਲਓ ਤਸਵੀਰਾਂ ਦੇ ਵਿੱਚ ਕਿਵੇਂ ਸਵਾਰੀਆਂ ਦੀ ਜਿਹੜੀ ਜਾਨ ਆ ਜੋਖਮ 'ਚ ਪਾ ਰਿਹਾ। ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਵੀ ਕਿਵੇਂ ਜਿਹੜੇ ਯਾਤਰੀ ਨੇ ਜਾਂ ਜਿਵੇਂ ਛਬੀਲ ਲੱਗੀ ਹੋਈ ਸੀ, ਉੱਥੋਂ ਜਦੋਂ ਦੇਖਿਆ ਤਾਂ ਅਸੀਂ ਇਸ ਡਰਾਈਵਰ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੂੰ ਰੋਂਗ ਸਾਈਡ ਲੈ ਕੇ ਸਵਾਰੀਆਂ ਦੀ ਜਾਨ ਕਿਉਂ ਖਤਰੇ ਦੇ ਵਿੱਚ ਪਾ ਰੱਖੀ ਆ, ਪਰ ਲੇਕਿਨ ਡਰਾਈਵਰ ਆ ਜਿਹੜਾ ਉਹਦੇ ਵੱਲੋਂ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ ਗਿਆ। ਆਹ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਇਹ ਡਰਾਈਵਰ ਆ ਜਿਹੜਾ ਰੋਂਗ ਸਾਈਡ ਜਿਹੜੀ ਬੱਸ ਆ ਉਹ ਲਈ ਜਾਂਦਾ। ਦੇਖੋ ਕਿਵੇਂ ਲੋਕਾਂ ਦਾ ਵੀ ਤਾਂਤਾ ਲੱਗਿਆ ਹੋਇਆ, ਕਿਉਂਕਿ ਇਹ ਮੂਹਰੋਂ ਵੀ ਜਿਹੜੀ ਟ੍ਰੈਫਿਕ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਕਿਸੇ ਵੇਲੇ ਵੀ ਆਹਮਣੋ ਸਾਹਮਣੇ ਜਿਹੜੀ ਟੱਕਰ ਆ ਉਹ ਹੋ ਸਕਦੀ ਆ। ਇਹ ਪ੍ਰਸ਼ਾਸਨ ਨੂੰ ਦਿਖਾਉਣ ਦੇ ਲਈ ਵੀਡੀਓ ਜਿਹੜੀ ਬਣਾਈ ਗਈ ਆ ਵੀ ਕਿਸ ਤਰ੍ਹਾਂ ਜਿਹੜੇ ਸਰਕਾਰੀ ਬੱਸਾਂ ਦੇ ਡਰਾਈਵਰ ਨੇ ਕਿਵੇਂ ਧੱਜੀਆਂ ਉਡਾਉਂਦੇ ਨੇ। ਆਹ ਦੇਖੋ ਕਿਵੇਂ ਸਾਹਮਣੋ ਸਾਹਮਣੀ ਪਹਿਲਾਂ ਬੱਸ ਕ੍ਰੋਸ ਹੋਈ ਆ, ਫਿਰ ਉਹਨੇ ਬੱਸ ਅੱਗੇ ਅੱਗੇ ਲਗਿਆ ਉਹ ਡਰਾਈਵਰ। ਕਿਵੇਂ ਨਹੀਂ ਦੁਰਘਟਨਾ ਹੋ ਸਕਦੀ, ਹਾਦਸਾ ਵੱਡਾ ਵਾਪਰ ਸਕਦਾ ਗਾ। ਅੱਜ ਸਵਾਰੀਆਂ ਦੀ ਜਾਨ ਆ ਜਿਹੜੀ ਹਰ ਸਮੇਂ ਜੋਖਮ ਦੇ ਵਿੱਚ ਪਾਈ ਹੁੰਦੀ ਆ। ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਦੇਖੋ ਤੁਸੀਂ ਕਿਵੇਂ ਡਰਾਈਵਰ ਹੁਣ ਭਜਾ ਕੇ ਲੈ ਗਿਆ ਬੱਸ।
ਹੈਲੋ ਦੋਸਤੋ, ਆ ਤੁਹਾਨੂੰ ਇੱਕ ਕੰਮ ਦਿਖਾਉਣੇ ਆ। ਸੰਗਰੂਰ ਤੋਂ ਆਈ ਆ ਬੱਸ। ਇਹ ਸੰਗਰੂਰ ਤੋਂ ਬੱਸ ਆਈ ਆ ਤੇ ਇਹ ਚੰਡੀਗੜ੍ਹ ਤੋਂ ਟ੍ਰੈਫਿਕ ਆ ਰਹੀ ਆ। ਇਹਨੂੰ ਕੋਈ ਫਿਕਰ ਨਹੀਂ, ਇਸ ਬੰਦੇ ਨੂੰ ਕੋਈ ਫਿਕਰ ਨਹੀਂ। ਹਾਂ ਵੀ ਕੀ ਸੋਚਿਆ ਤੂੰ? ਇਹ ਚੰਡੀਗੜ੍ਹ ਤੋਂ ਟ੍ਰੈਫਿਕ ਆ ਰਹੀ ਆ, ਕੀ ਸੋਚਿਆ ਇਹਦੇ ਬਾਰੇ? ਜੇ ਟੱਕਰ ਹੋ ਗਈ ਕਿਸੇ ਨਾਲ, ਕੌਣ ਜ਼ਿੰਮੇਵਾਰ ਹੈ? ਦੱਸ ਮੈਨੂੰ, ਕੌਣ ਜ਼ਿੰਮੇਵਾਰ ਹੈ? ਸਮਝਦਾ ਨਹੀਂ, 100 ਗੱਡੀ ਲੰਘ ਗਈ ਹੁਣ ਤੱਕ। ਨਹੀਂ, ਚੰਗਾ ਭਲਾ ਰਸਤਾ ਬਣਿਆ, ਉਧਰਲੇ ਪਾਸੇ ਸਾਰੀਆਂ ਗੱਡੀਆਂ ਲੰਘ ਰਹੀਆਂ ਨੇ। ਚੱਲ ਚੱਲ, ਰਗੜ ਦੇ ਕਿਸੇ ਨੂੰ, ਕੋਈ ਗੱਲ ਨਹੀਂ, ਚੱਲ। ਦੋਸਤੋ, ਛਬੀਲਾਂ ਲੱਗਦੀਆਂ ਰੋਡ ਦੇ ਉੱਤੇ, ਪਰ ਅਸੀਂ ਅੱਜ ਦੇਖੋ ਤੁਸੀਂ ਕਿੰਨਾ ਇਕੱਠ ਕਰਕੇ ਅਸੀਂ ਇਸੇ ਕਰਕੇ ਖੜੇ ਆ। ਇਧਰੋਂ ਜਾਨਾਂ ਜਾਣ ਦਾ ਪੂਰਾ ਖਤਰਾ, ਉਧਰੋਂ ਟ੍ਰੈਫਿਕ ਦੇਖੋ ਕਿਵੇਂ ਆ ਰਹੀ ਹੈ। ਇਹ ਬੰਦਾ ਰੋਂਗ ਸਾਈਡ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦਾ ਇਹ ਕੰਮ ਹੈ। ਇਹਨਾਂ ਤੱਕ ਵੀਡੀਓ ਪਹੁੰਚਦੀ ਕਰੋ, ਇਹਨਾਂ ਦੇ ਡਿਪੂ ਤੱਕ। ਇਹ ਕੰਮ ਹੈ ਇਹਨਾਂ ਦਾ, ਠੀਕ ਹੈ ਜੀ। ਪੁੱਠੇ ਕੰਮ ਕਰਦੇ ਆ, ਜਿੰਨੇ ਕੰਮ ਪੁੱਠੇ ਕਰਦੇ ਆ PRTC ਦੇ ਡਰਾਈਵਰ ਕਰਦੇ ਆ। ਆਹ ਦੇਖੋ, ਨਿਰੇ ਐਕਸੀਡੈਂਟ ਦੇ ਚਾਂਸ, ਨਿਰੇ ਐਕਸੀਡੈਂਟ ਦੇ ਚਾਂਸ, ਨਿਰੇ ਐਕਸੀਡੈਂਟ ਦੇ ਚਾਂਸ। ਹੁਣ ਤੁਸੀਂ ਮੈਨੂੰ ਦੱਸੋ, ਜੋ ਛਬੀਲਾਂ ਪੀਣ ਵਾਲੇ ਨਾ ਰਹੇ ਤੇ ਛਬੀਲਾਂ ਲਾਉਣ ਦਾ ਕੀ ਫਾਇਦਾ ਗਾ? ਦੋਸਤੋ, ਆਹ ਹਾਲਾਤ ਨੇ, ਇਹਨਾਂ ਦੇ ਡਿਪੂ ਤੱਕ ਪਹੁੰਚਦੀ ਕਰੋ ਵੀਡੀਓ। ਹੁਣ ਤੁਸੀਂ ਦੇਖੋ ਅੱਗੇ ਤੋਂ ਟ੍ਰੈਫਿਕ ਕਿੰਨੀ ਉਥਲ-ਪੁਥਲ ਹੋਈ ਪਈ ਆ। ਵੀਡੀਓ ਲੰਬੀ ਬਣ ਜੂਗੀ। ਬਹੁਤ ਬਹੁਤ ਧੰਨਵਾਦ ਤੁਹਾਡਾ।